ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਜੀ, ਅੱਜ ਗੱਲ ਕਰਦੇ ਆਂ ਵੀ ਜਿਹੜੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਅਹ, ਕਹਿ ਰਿਹਾ ਵੀ ਮੈਂ, ਕਹਿੰਦੇ ਸਰਦਾਰ ਫੈਸ਼ਨ ਨਹੀਂ ਕਰ ਸਕਦੇ, ਮੈਂ ਤਾਂ ਕਰਕੇ ਦਿਖਾਊਂ। ਲੋਕ ਕਹਿੰਦੇ ਆ ਵੀ ਬਾਲੀਵੁੱਡ ਨਹੀਂ ਜਾ ਸਕਦਾ, ਮੈਂ ਤਾਂ ਜਾਊਂ। ਇਹ ਵੀਡੀਓ ਤੇ ਕਮੈਂਟ ਪਾਇਆ ਕਿਸੇ ਨੇ ਵੀ ਇਹਨੇ ਬੱਬੂ ਮਾਨ ਨੂੰ ਰਿਪਲਾਈ ਦਿੱਤਾ। ਦੇਖੋ, ਬੱਬੂ ਮਾਨ ਦੇ ਬਾਰੇ ਵੀ ਅਸੀਂ ਪਹਿਲਾਂ ਕਈ ਗੱਲਾਂ ਪਾਈਆਂ ਤੇ ਇਹਨਾਂ ਸਾਰਿਆਂ ਬਾਰੇ ਵੀ ਪਾ ਰਹੇ ਆ। ਦੋਖੀ ਅਸੀਂ ਕਿਸੇ ਦੇ ਨਹੀਂ, ਸਿਰਫ ਉਹੀ ਗੱਲ ਕਰਦੇ ਆਂ ਬ੍ਰਦਰ, ਜੋ ਗੱਲ ਹੈ। ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਸਾਡੀਆਂ ਇਹ ਚੀਜ਼ਾਂ ਬੋਲਣ ਤੋਂ, ਉਹਨਾਂ ਨੂੰ ਇੱਕ ਦਿਨ ਇਹ ਸਮਝ ਜਦੋਂ ਆਉਣੀ ਆ, ਫਿਰ ਇਹਨਾਂ ਨੇ ਕਹਿਣਾ ਵੀ ਉਹ ਬੰਦਾ ਸਹੀ ਸੀ। ਤੇ ਇਹ ਜਿਹੜਾ ਕਹਿੰਦਾ ਵੀ ਮੈਂ ਫੈਸ਼ਨ ਕਰਕੇ ਦਿਖਾਊਂ, ਇਹ ਬਹੁਤ ਵੱਡੀ ਗਲਤਫਹਿਮੀ ਵਿੱਚ ਹੈ ਦਿਲਜੀਤ ਦੋਸਾਂਝ। ਨਾ ਦਿਲਜੀਤ ਦੋਸਾਂਝ ਨਾਲ ਮੇਰੀ ਕੋਈ ਲੜਾਈ ਆ, ਨਾ ਅਸੀਂ ਇਹ ਗੱਲ ਕਹੀਏ ਵੀ ਜੀ ਉਹਨੇ ਫਿਲਮਾਂ ਲਈ ਵਾਲ ਕਟਾਤੇ। ਵਾਲ ਕਟਾਉਣ ਦਾ ਕੋਈ ਮਸਲਾ ਨਹੀਂ, ਪੱਗ ਬੰਨ੍ਹਣਾ ਉਸ ਬੰਦੇ ਦੀ ਮਜਬੂਰੀ ਹੈ, ਕਿਉਂਕਿ ਦਿਲਜੀਤ ਦੋਸਾਂਝ ਦੇ ਵਾਲ ਮੈਂ ਦੋ ਹਜ਼ਾਰ ਚਾਰ ਪੰਜ ਤੋਂ ਜਾਣਦਾ ਕਿ ਉਹ ਗੰਜਾ ਆ, ਉਹਦੇ ਵਾਲ ਉੜੇ ਹੋਏ ਆ, ਹਨਾ। ਇਹ ਗੱਲ ਸੱਚ ਹੈ, ਬਹੁਤ ਵੱਡਾ ਸੱਚ ਹੈ, ਇਹ ਸਮਝਣਾ ਪਊਗਾ। ਲੋਕ ਚੀਜ਼ਾਂ ਜਾਣਦੇ ਨਹੀਂ ਆ, ਬਸ ਉਹ ਹਨਾ ਗੱਲਾਂ ਕਰੀ ਜਾਂਦੇ ਆ। ਤੇ ਜੇ ਉਹਨੇ ਵਾਲ ਕਟਾ ਲਿਆ, ਕੋਈ ਗੱਲ ਨਹੀਂ, ਉਹ ਐਕਟਰ ਹੈ। ਪਰ ਜਿਹੜੀਆਂ ਉਹ ਗੱਲਾਂ ਕਹਿੰਦਾ, ਕਹਿੰਦੇ ਵੀ ਬੱਬੂ ਮਾਨ ਨੂੰ ਰਿਪਲਾਈ ਦਿੰਦਾ ਹੈ, ਤੇ ਬੱਬੂ ਮਾਨ ਨੂੰ ਉਹਨੇ ਰਿਪਲਾਈ ਕੀ ਦੇਣਾ? ਬੱਬੂ ਮਾਨ ਦਾ ਜਿੱਥੇ ਸਟੈਂਡ ਸੀਗਾ ਸੀਗਾ, ਜਿੱਥੇ ਬੱਬੂ ਮਾਨ ਗਲਤ ਹੈ ਉੱਥੇ ਅਸੀਂ ਉਹਨੂੰ ਉਹ ਕਿਹਾ, ਉਦਾਂ ਉਹਨੂੰ ਕਿਹਾ। ਜਿਹੜਾ ਕਹਿੰਦਾ ਵੀ ਫੈਸ਼ਨ ਮੈਂ ਕਰਕੇ ਦਿਖਾਊਂਗਾ ਸਰਦਾਰ, ਬੱਬੂ ਮਾਨ ਦੇ ਕਹਿਣ ਤੋਂ ਪਹਿਲਾਂ ਇਹ ਇਹ ਜਦੋਂ ਦੀ ਗੱਲ ਲੈ ਰਿਹਾ ਦਿਲਜੀਤ ਦੋਸਾਂਝ, ਉਸ ਤੋਂ ਵੀ ਪਹਿਲਾਂ ਫੈਸ਼ਨ ਕਰਕੇ ਦਿਖਾ ਚੁੱਕਾ ਜੀ ਮਲਕੀਤ ਸਿੰਘ। ਉਦੋਂ ਸੋਸ਼ਲ ਮੀਡੀਆ ਕੋਈ ਨਹੀਂ ਸੀ, ਹੁਣ ਤਾਂ ਚਲੋ ਸੋਸ਼ਲ ਮੀਡੀਆ ਤੇ ਇਹਨਾਂ ਦੇ ਆਪਣੇ ਛੱਡੇ ਹੋਏ ਬੰਦੇ ਦਿਲਜੀਤ ਦੇ ਬਾਰੇ ਵੀਡੀਓ ਵਾਇਰਲ ਕਰਦੇ ਆ, ਬੱਬੂ ਮਾਨ ਦੇ ਬੰਦੇ ਉਹਦੇ ਲਈ ਵਾਇਰਲ ਕਰਦੇ ਆ। ਉਦੋਂ ਭਾਈ ਕੁਛ ਨਹੀਂ ਸੀ। ਦਿਲਜੀਤ ਦੋਸਾਂਝ ਤੋਂ ਪਹਿਲਾਂ, ਬੱਬੂ ਮਾਨ ਤੋਂ ਪਹਿਲਾਂ ਮਲਕੀਤ ਸਿੰਘ ਨੂੰ ਗੋਲਡਨ ਸਟਾਰ ਦਾ ਨਾਂ ਬਾਹਰ ਦੀਆਂ ਕਿਸੇ ਕੰਪਨੀਆਂ ਨੇ ਜਾਂ ਕਿਸੇ ਐਸੋਸੀਏਸ਼ਨ ਨੇ ਦਿੱਤਾ ਸੀ ਨਾਂ। ਉਹਨੇ ਫੈਸ਼ਨ ਪਹਿਲਾਂ ਚਲਾ ਦਿੱਤੇ ਸੀ, ਪਹਿਲਾਂ ਚਲਾਉਣ ਵਾਲਾ ਇਹ ਨਹੀਂ। ਜਿਹੜੇ ਜਵਾਕ ਅੱਜ ਕੱਲ੍ਹ ਦੇ ਆ, ਉਹ ਇਹ ਸੋਚਦੇ ਆ ਵੀ ਇਹਨੇ ਇਹ ਕੁਛ ਕੀਤਾ। ਨਾ, ਇਹ ਤੋਂ ਪਹਿਲਾਂ ਬਹੁਤ ਆਏ ਨੇ। ਸਿੰਪਲ ਸਾਦਾ ਰਹਿੰਦੇ ਸੁਖਜਿੰਦਰ ਸਿੰਘ ਜੀ, ਸੁਖਜਿੰਦਰ ਸਿੰਘ ਸ਼ਿੰਦਾ, ਹਨਾ, ਉਹ ਵੀ ਉਹ ਫੈਸ਼ਨ ਤੇ ਹੀ ਰਹਿੰਦੇ ਸੀ ਇੱਕ ਤਰ੍ਹਾਂ ਨਾਲ। ਇਦਾਂ ਦਾ ਬਹੁਤ ਕੁਝ ਹੋ ਚੁੱਕਿਆ। ਇਹ ਗਲਤ ਫਹਿਮੀਆਂ ਨੇ। ਇਹ ਇਹ ਉਹਨੂੰ ਵੀ ਪਤਾ ਹੈ ਦਿਲਜੀਤ ਨੂੰ ਕਿ ਉਹ ਤੋਂ ਪਹਿਲਾਂ ਮ- ਚਮ- ਅ, ਮਲਕੀਤ ਨੇ ਇਹ ਕਹਿਤਾ, ਪਰ ਮਲਕੀਤ ਭਾਜੀ ਨੇ ਤਾਂ ਕਦੀ ਨਹੀਂ ਇਹ ਉਹ ਬਾਬਰ ਕਿਹਾ ਗੱਲ ਕਹੀ ਕਿ ਮੈਂ ਤਾਂ ਕਰਕੇ ਦਿਖਾਊਂ। ਇਹ ਸਾਡੇ ਪੰਜਾਬੀਆਂ ਵਿੱਚ ਆਦਤ ਹੈ ਕਿ ਜਦੋਂ ਛੇ ਛੱਕੇ ਮਾਰੇ ਯੁਵਰਾਜ ਨੇ ਤੇ ਮਾਰਨ ਤੋਂ ਬਾਅਦ ਕਹਿੰਦਾ ਕਿ ਮੈਂ ਪਹਿਲਾਂ ਹੀ ਸੋਚ ਲਿਆ ਸੀ। ਤੇ ਹੁਣ ਤੂੰ ਪਹਿਲਾਂ ਹੀ ਕਿਉਂ ਨਹੀਂ ਸੋਚ ਲੈਂਦਾ? ਛੇ ਛੱਕੇ ਮਾਰਨ ਲਈ ਬਾਅਦ ਚ ਵੀ ਤਾਂ ਖੇਲਦਾ ਨੇ ਨਾ। ਇਹ ਸਿਰਫ ਫੁਕਰੀਆਂ ਨੇ। ਭਾਵੇਂ ਮੈਂ ਹੋਵਾਂ, ਮੇਰੇ ਬਾਰੇ ਉਹੀ ਗੱਲ ਕਹੂੰਗਾ ਜੋ ਜਾਇਜ਼ ਹੈ, ਅਦਰਵਾਈਜ਼ ਮੈਂ ਗੱਲ ਨਹੀਂ ਕਰੂੰਗਾ। ਇਹ ਗੱਲਾਂ ਆਮ ਪਬਲਿਕ ਨੂੰ ਸਮਝਣੀਆਂ ਚਾਹੀਦੀਆਂ ਭਈ ਜੀ ਮੈਂ ਇਦਾਂ ਦੇ ਸ਼ੋਅ ਲਾ ਕੇ ਦਿਖਾਊਂ। ਉਹ ਲੱਗ ਗਿਆ, ਉਹ ਕੁਦਰਤ ਦੀ ਮਰਜ਼ੀ ਆ, ਈਸ਼ਵਰ ਦੀ ਮਰਜ਼ੀ ਆ। ਦਲਜੀਤ ਤੋਂ ਬਹੁਤ ਜ਼ਿਆਦਾ ਟੈਲੈਂਟਡ ਬੰਦੇ ਦੁਨੀਆ 'ਚ ਤੁਰੇ ਫਿਰਦੇ ਆ। ਜਿਹੜੇ ਕਹਿੰਦੇ ਆ ਪੱਗ ਨੂੰ ਐਂ ਕਰਤਾ, ਪੱਗ ਦੇ ਸਿੱਕੇ ਨਾ, ਉਹਦੀ ਮਜਬੂਰੀ ਸੀ ਪੱਗ, ਕਿਉਂਕਿ ਉਹ ਗੰਜਾ ਆ, ਵਾਲ ਉਹਨੇ ਲਵਾਏ ਨਹੀਂ ਸੀ, ਰਾਈਟ? ਉਹਨੂੰ ਉਦਾਂ ਹੀ ਝੱਲ ਲਿਆ ਸੀ। ਔਰ ਇਹ ਲੋਕ ਇਸ ਚੀਜ਼ ਦੇ ਵਿੱਚ ਬਹੁਤ ਬਲੀਵ ਕਰਦੇ ਆ ਤੇ ਪੰਡਤਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਇਹਨਾਂ ਨੂੰ ਐਂ ਲੱਗਦਾ ਕਿ ਨਹੀਂ, ਮੈਂ ਪੱਗ ਨਾਲ ਚੱਲ ਰਿਹਾ ਤਾਂ ਮੈਂ ਇਹਨਾਂ ਹੀ ਚੱਲਣਾ, ਕਿਤੇ ਮੈਂ ਐ ਨਾ ਕਰਦਾ। ਵਾਲ ਆ ਗਈ ਕੱਟ ਕਟਾ ਕੇ, ਵਾਲਾਂ ਦੇ ਕੱਟ ਕਟਾ ਕੇ ਫਿਲਮ ਕਰਨ ਦੀ ਚਮਕੀਲਾ, ਤੇ ਉਹ ਤੁਹਾਨੂੰ ਦੱਸ ਦਈਏ ਵੀ ਇੰਨੀ ਐਡ ਕਿਸੇ ਨੂੰ ਵੀ ਮਿਲਦੀ ਤਾਂ ਉਹ ਕਰ ਲੈਂਦੇ। ਮੁੰਬਈ ਦੇ ਵਿੱਚ ਹੱਦੋਂ ਵੱਧ ਐਡ ਹੈ। ਜੇ ਪੰਜਾਬ ਦੇ ਵਿੱਚ ਇਸ ਬੰਦੇ ਦੀ ਐਡ ਹੁੰਦੀ ਹੁੰਦੀ ਤੇ ਕਦੀ ਨਾ ਕਰਦਾ ਇਹ ਚੀਜ਼। ਲੋਕਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਐਕਟਰ ਦੀ ਕੋਈ ਜਾਤ ਨਹੀਂ ਹੁੰਦੀ, ਉਹ ਵਾਲ ਕਟਾ ਵੀ ਸਕਦਾ, ਰੱਖ ਵੀ ਸਕਦਾ ਹਨਾ, ਉਹ ਕੋਈ ਬੜਾ ਮਸਲਾ ਨਹੀਂ। ਜਿਹੜੇ ਕਹਿੰਦੇ ਉਹਨੂੰ ਇਤਰਾਜ਼ ਆ ਅੰਬਾਨੀਆਂ ਦੇ ਜਾਣ, ਕੋਈ ਇਤਰਾਜ਼ ਨਹੀਂ ਜੀ, ਗੱਲ ਉਹੀ ਕੀਤੀ ਜਾ ਰਹੀ ਜੋ ਹੈ। ਕੁਛ ਕੁ ਲੋਕ ਹੈ ਜਿਹੜੇ ਵਿਚਾਰੇ ਭੋਲੇ ਨੇ, ਉਹ ਵਿੱਚ ਕਮੈਂਟ ਪਾਉਂਦੇ, ਉਦਾਂ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਪਤਾ ਹੀ ਨਹੀਂ। ਕਦੀ ਤੁਸੀਂ ਮਲਕੀਤ ਸਿੰਘ ਬਾਰੇ ਸੋਚੋ ਵੀ ਜਦੋਂ ਦਾ ਉਹਨੂੰ ਗਾਣੇ ਗਾਏ ਆ ਹਨਾ, ਗੋਲਡਨ ਸਟਾਰ ਉਹਨੂੰ ਕਿਹਾ ਗਿਆ ਸੀ, ਗੋਲਡਨ ਸਟਾਰ ਉਹਨੂੰ ਨਾਂ ਦਿੱਤਾ। ਅੱਜ ਕੱਲ੍ਹ ਤਾਂ ਲੋਕ ਆਪਣਾ ਰੱਖਦੇ ਆ ਨਾਂ, ਆਪਣੀ ਉਹਦੀ ਟੀਮ ਦੇ ਬੰਦੇ ਜਿਹੜੇ ਉਹਨੂੰ ਵਾਇਰਲ ਕਰਦੇ ਆ ਉਹੀ ਰੱਖੀ ਜਾਂਦੇ ਆ। ਕੋਈ ਕਿਸੇ ਨੂੰ ਉਸਤਾਦ ਕਹੀ ਜਾਂਦਾ, ਕੋਈ ਕਿਸੇ ਨੂੰ ਕਿੰਗ ਕਹੀ ਜਾਂਦਾ ਹਨਾ। ਉਹ ਉਹਨਾਂ ਦੀਆਂ ਆਪ ਦੀਆਂ ਕੰਪਨੀਆਂ ਦੇ ਬੰਦੇ ਆ ਜਿਹੜੇ ਉਹਨੂੰ ਨਾਂ ਦਿੰਦੇ ਆ, ਪਰ ਉਹਨੂੰ ਨਾਂ ਉਹਨਾਂ ਆਪਣੀਆਂ ਕੰਪਨੀਆਂ ਤੋਂ ਨਹੀਂ ਦਵਾਇਆ ਸੀ ਕਿਉਂਕਿ ਸੋਸ਼ਲ ਮੀਡੀਆ ਨਹੀਂ ਸੀ। ਸੋ ਕੁੱਲ ਮਿਲਾ ਕੇ ਫੈਸ਼ਨ ਚਲਾਉਣ ਵਾਲਾ ਸਭ ਤੋਂ ਪਹਿਲਾਂ ਦਲਜੀਤ ਨਹੀਂ ਹੈਗਾ, ਸਭ ਤੋਂ ਪਹਿਲਾਂ ਫੈਸ਼ਨ ਚਲਾਉਣ ਵਾਲਾ ਮਲਕੀਤ ਸਿੰਘ ਹੈ, ਔਰ ਹਿੱਟ ਵੀ ਉਹ ਬਹੁਤ ਹੋਇਆ ਸੀ। ਇਹ ਗੱਲਾਂ ਨੂੰ ਮੈਂ ਤਾਂ ਇਹ ਪੁਰਾਣੀਆਂ ਕਰਦਾ, ਕਈ ਲੋਕਾਂ ਨੂੰ ਪਤਾ ਨਹੀਂ, ਅੱਜ ਕੱਲ੍ਹ ਦੇ ਜਵਾਕ ਜਿਹੜੇ ਫਿਰ ਗਲਤ ਕਮੈਂਟ ਪਾਉਂਦੇ ਆ ਤੇ ਉਹਨਾਂ ਬਾਰੇ ਆਇਆ ਹੁੰਦਾ। ਸਬਰ ਖਾਨ ਸਾਹਿਬ ਗਰੁੱਪ, ਤੁਹਾਡੀ thank you. ਤੁਹਾਨੂੰ ਮੈਂ ਤੁਹਾਨੂੰ ਤੁਸੀਂ ਮੈਨੂੰ ਕਿਹਾ ਮੇਰਾ ਨਾਂ ਲੈ ਦਿਓ, ਨਾਂ ਤਾਂ ਭਰਾ ਮੈਂ ਸਾਰਿਆਂ ਦੇ ਲੈਣ ਨੂੰ ਫਿਰਦਾ ਜਿੰਨੇ ਵੀ ਆ, ਮੈਨੂੰ ਕੋਈ ਉਹਦਾ ਥੋੜੀ ਤੇ ਆਪਾਂ ਐ ਨਹੀਂ ਹੈਗੇ ਇਹਨਾਂ ਵਾਂਗੂ। ਬਾਕੀ ਇਹਨਾਂ ਨੇ ਕੀ ਕੀ ਕੀਤਾ ਉਹ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਗਾਂਹ ਇਹਨਾਂ ਦੇ ਕਿੱਸੇ ਹੋਰ ਵਧੀਆ ਵਧੀਆ ਖੋਲ ਦਊਂਗਾ, ਲੈ ਕੇ ਆਉਂਗਾ। ਕੋਈ ਦਲਜੀਤ ਦੇ ਦੋਖੀ ਨਹੀਂ ਹੈ, ਪਰ ਜੋ ਦਲਜੀਤ ਹੈ ਉਹ ਕਵਾਂਗੇ, ਅਸੀਂ ਜੋ ਹੈਗੇ ਆ ਅਸੀਂ ਉਹੀ ਕਵਾਂਗੇ। ਮੈਂ ਕੋਈ ਆਪਣੇ ਬਾਰੇ ਫੇਕ ਦੂਆ ਨਹੀਂ ਕਰਦਾ। ਜਿੱਥੇ ਮੇਰੇ ਬਾਰੇ ਕੋਈ ਕਹੂਗਾ ਵੀ ਇਹ ਐ ਸ਼ਰਾਬੀ ਸੀ ਜਾਂ ਕੁਛ ਸੀ, ਫਿਰ ਸੀ ਤਾਂ ਸੀਗਾ, ਮੁੱਕਰਾਂਗੇ ਨਹੀਂ, ਉਹ ਸੱਚ ਕਵਾਂਗੇ, ਇਹਨਾਂ ਵਾਂਗੂ ਨਹੀਂ ਤੇ ਪਰਦੇ ਤੇ ਕੁਛ ਹੋਰ ਤੇ ਪਰਦੇ ਦੇ ਪਿੱਛੇ ਕੁਛ ਹੋਰ। ਇਹ ਗੱਲਾਂ ਸਾਡੇ ਤੋਂ ਨਹੀਂ ਹੁੰਦੀਆਂ ਹਨਾ। ਤੇ ਇੱਕ ਸ਼ੇਰ ਹੈ, ਕਹਿੰਦਾ ਬਈ कुछ बदला बदला सा नजर आ रहा हूं मैं, हवा की आंखों से सुरमा चुरा रहा हूं मैं। ਸ਼ਾਇਦ ਮੈਂ ਪਹਿਲਾਂ ਬੋਲਿਆ ਵੀ ਹੈ, ਮੈਨੂੰ ਪਸੰਦ ਹੈ। कुछ बदला बदला सा नजर आ रहा हूं मैं, हवा की आंखों से सुरमा चुरा रहा हूं मैं, जब से खौफ नहीं रहा मुझे मरने का, जब से शौक नहीं रहा मुझे जीने का, मौत को उंगलियों पे नचा रहा हूं मैं, इस बार तो पक्का खैर नहीं है मेरी, क्योंकि फिर से नए दोस्त बना रहा हूं मैं। ਦੋਸਤ ਹੀ ਬਣਾਇਆ ਸੀ ਦਲਜੀਤ ਨੂੰ ਕਿਸੇ ਨੇ, ਤੇ ਉਹ ਬੰਬੇ ਤੱਕ ਲੈ ਕੇ ਗਿਆ ਵੀ ਉਹ ਬੰਦੇ ਨੂੰ ਫਿਰ ਆਉਣ ਉਹ ਬੰਦੇ ਨੂੰ ਫਿਰ ਮੁੜ ਕੇ ਆਉਣ ਨਹੀਂ ਦਿੱਤਾ ਇਹਨੇ ਅੱਗੇ।
ਕਿਉਂਕਿ ਉਹਨੂੰ ਸੈੱਟ ਤੇ ਭਾਜੀ ਭਾਜੀ ਕਰਨਾ ਪੈਣਾ ਸੀ। ਇਹ ਜਿਹੜਾ ਕਹਿੰਦਾ ਫੈਸ਼ਨ ਚਲਾਉਂ, ਫਲਾਨਾ ਚਲਾਉਂ, ਇਹ ਉਹ ਬੰਦਾ ਹੈ। ਹਾਂ, ਤੇ ਇੱਕ ਗੱਲ ਹੋਰ ਆ, ਮੱਕੜ ਸਾਹਿਬ ਕਹੀ ਜਾਂਦੇ ਆ ਕਿ ਜੇ ਕੋਈ ਗੱਲ ਕਿੰਤੂ ਪਰੰਤੂ ਕਰਨੀ ਹੈ ਤੇ ਉਹਦੀ ਐਕਟਿੰਗ ਤੇ ਕਰੋ, ਉਹ ਕਿਰਦਾਰਾਂ ਤੇ ਜਾਓ, ਕਿਤੇ ਕਿਉਂ ਕਰਨੀ? ਇਹ ਭਾਈ ਸਾਹਿਬ, ਇਹ ਕਿਰਦਾਰਾਂ ਤੇ ਹੁੰਦੀ ਹੈ ਗੱਲ ਕਿੰਤੂ ਪਰੰਤੂ, ਐਕਟਿੰਗ ਤੇ ਨਹੀਂ ਹੁੰਦੀ। ਤੁਸੀਂ ਪੈਸੇ ਲੈ ਕੇ ਕੁਝ ਵੀ ਬੋਲੀ ਜਾਂਦੇ ਹੋ ਇੱਥੇ। ਪਬਲਿਕ ਨੂੰ ਇਹ ਸਮਝਣਾ ਚਾਹੀਦਾ, ਕਿਰਦਾਰਾਂ ਨਾਲ ਛੇੜਛਾੜ ਹੁੰਦੀ ਤਾਂ ਉਹਨਾਂ ਦੀ ਗੱਲ ਕੀਤੀ ਜਾਂਦੀ ਹੁੰਦੀ, ਐਕਟਿੰਗ ਦੀ ਨਹੀਂ। ਐਡੇ ਐਡੇ ਵੱਡੇ ਵਿਦਵਾਨ ਬਣਦੇ ਆ, ਇਹਨਾਂ ਨੂੰ ਪਤਾ ਹੈ ਨਹੀਂ ਕੀ ਬੋਲਣਾ ਵਾ। ਪਬਲਿਕ ਵੀ ਵਿਚਾਰੀ ਸਮਝਦੀ ਨਹੀਂ ਇਹਨਾਂ ਦੀਆਂ ਗੱਲਾਂ। ਇਹ ਸਮਝਿਆ ਕਰੋ ਆਪੇ ਹੀ, ਹਨਾ। ਸ਼ੁਕਰੀਆ, ਮਿਹਰਬਾਨੀ।